SAJJAN MEDIA channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਦੋਸਤੋ, ਤੁਹਾਡੀ ਵੱਲੋਂ ਜਿਹੜਾ ਮਿਲ ਰਿਹਾ ਹੁੰਗਾਰਾ ਹੈ, ਉਸ ਦੀ ਬਦੌਲਤ ਤੁਸੀਂ ਜੋ ਕੁਝ ਸਾਨੂੰ ਜਿਸ ਢੰਗ ਨਾਲ ਪਿਛਲੇ ਸਮੇਂ ਦੇ ਅੰਦਰ ਜਿਹੜਾ ਸਮਰਥਨ ਦਿੱਤਾ, ਸਹਿਯੋਗ ਦਿੱਤਾ ਔਰ ਸਾਡੇ ਨਾਲ ਖੜ੍ਹੇ ਹੋ, ਉਸ ਨਾਲ ਇਸ ਵੇਲੇ SAJJAN MEDIA ਜਿਹੜਾ ਉਹ ਇੱਕ ਨਵੀਂ ਜਿਹੜੀ ਹੈ ਉਚਾਈ ਵੱਲ ਵਧ ਰਿਹਾ ਕਿ ਤੁਹਾਡੇ ਸਹਿਯੋਗ ਦੇ, ਤੁਹਾਡੇ ਹੁੰਗਾਰੇ ਦੀ ਬਦੌਲਤ SAJJAN MEDIA ਇਸ ਵੇਲੇ 2000 ਤੋਂ ਵੱਧ ਸਬਸਕ੍ਰਾਈਬਰ ਇਸ ਦੇ ਹੋ ਚੁੱਕੇ ਆ ਤੇ ਲਗਾਤਾਰ ਜਿਹੜੀ ਵਿਊਅਰਸ਼ਿਪ ਹੈ ਉਹ ਤੁਹਾਡੇ ਹੁੰਗਾਰੇ ਦੀ ਬਦੌਲਤ ਵੱਧ ਰਹੀ ਹੈ। ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਤੁਹਾਡਾ ਇਹ ਹੁੰਗਾਰਾ ਇਸ ਤਰ੍ਹਾਂ ਹੀ ਮਿਲਦਾ ਰਹੇਗਾ ਤੇ ਸਾਡਾ ਪ੍ਰੇਰਨਾ ਸਰੋਤ ਬਣਿਆ ਰਹੇਗਾ। ਅੱਜ ਅਸੀਂ ਗੱਲ ਕਰਾਂਗੇ ਸਿੱਖ ਸਮਾਜ ਦੇ ਅੰਦਰ, ਸਿੱਖ ਰਾਜਨੀਤੀ ਦੇ ਅੰਦਰ, ਅਕਾਲੀ ਰਾਜਨੀਤੀ ਦੇ ਅੰਦਰ ਕੱਲ੍ਹ ਦੋ ਬੜੀਆਂ ਅਹਿਮ ਘਟਨਾਵਾਂ ਵਾਪਰੀਆਂ। ਇੱਕ ਸ਼੍ਰੋਮਣੀ akalidal ਦੀ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਚੰਡੀਗੜ੍ਹ ਵਿੱਚ ਹੋਈ, ਉਸ ਮੀਟਿੰਗ ਨੇ ਇਹ ਫੈਸਲਾ ਕੀਤਾ ਕਿ ਜਿਹੜੀ ਹੁਕਮਨਾਮੇ ਦੇ ਤਹਿਤ 2 ਦਸੰਬਰ ਨੂੰ ਸਿੰਘ ਸਾਹਿਬਾਨ ਨੇ 7 ਮੈਂਬਰੀ ਕਮੇਟੀ ਬਣਾਈ ਸੀ ਬਕਾਇਦਾ akalidal ਦੀ ਭਰਤੀ ਦੇ ਲਈ, akalidal ਦੇ ਪ੍ਰਧਾਨ ਦੀ ਚੋਣ ਦੇ ਲਈ, ਉਸ ਨੂੰ ਵਧਾ ਕੇ ਵਰਕਿੰਗ ਕਮੇਟੀ ਨੇ 15 ਮੈਂਬਰੀ ਕਰ ਦਿੱਤਾ। ਪਰ ਦੂਸਰੇ ਪਾਸੇ ਨਾਲ ਦੀ ਨਾਲ ਹੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਉਸ ਕਮੇਟੀ ਨੂੰ ਰੱਦ ਕਰ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਇਸ ਨੂੰ ਸਿੰਘ ਸਾਹਿਬਾਨ ਦੀ ਕੋਈ ਜਿਹੜੀ ਹੈ ਮਾਨਤਾ ਨਹੀਂ ਹੈ, ਸਿੰਘ ਸਾਹਿਬਾਨ ਵੱਲੋਂ ਪ੍ਰਵਾਨ ਨਹੀਂ ਕੀਤੀ ਗਈ। ਤਾਂ ਇਸ ਦੇ ਨਾਲ ਜਿਹੜਾ ਉਹ akalidal ਦੀ ਜਿਹੜੀ ਸ਼ੁਰੂ ਕੀਤੀ ਹੋਈ ਮੁਹਿੰਮ ਸੀ, ਉਸ ਦੇ ਵਿੱਚ ਫਿਰ ਇੱਕ ਭੰਬਲ ਭੂਸਾ ਵੀ ਪਿਆ ਔਰ ਇੱਕ ਨਵਾਂ ਜਿਹੜਾ ਵਿਵਾਦ ਸ਼ੁਰੂ ਹੋ ਗਿਆ। ਦੂਸਰੇ ਪਾਸੇ ਕੱਲ੍ਹ ਮਸਤੂਆਣਾ ਦੇ ਵਿੱਚ ਇੱਕ ਧਾਰਮਿਕ ਸਮਾਗਮ ਹੋਇਆ। ਉਸ ਸਮਾਗਮ ਦੇ ਵਿੱਚ ਜਿਹੜੀ ਸਿੱਖ ਰਾਜਨੀਤੀ ਨਾਲ ਸੰਬੰਧਿਤ ਵੱਖ-ਵੱਖ ਹੋਰ ਜਿਹੜੇ ਸੰਗਠਨ ਸੀਗੇ, ਜਿਹੜੇ ਵਿਚਾਰਧਾਰਾ ਦੇ ਪੱਖ ਤੇ ਬੇਸ਼ੱਕ ਮਤਭੇਦ ਉਹਨਾਂ ਦੇ ਹੋਣ, ਪਰ ਉਹਨਾਂ ਨੇ ਇਕੱਠੇ ਹੋ ਕੇ ਉੱਥੇ ਜਿਹੜਾ ਇਕੱਠ ਕੀਤਾ, ਉਸ ਇਕੱਠ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲੀ ਫੂਲਾ ਸਿੰਘ ਦਾ ਜਿਹੜਾ ਅਵਾਰਡ ਹੈ ਉਸ ਨਾਂ ਦਾ, ਉਹ ਦਿੱਤਾ ਗਿਆ। ਔਰ ਇਸ ਮੌਕੇ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਨੇ ਬਕਾਇਦਾ ਬੋਲਦਿਆਂ ਇਹ ਗੱਲ ਕਹੀ ਕਿ ਕੌਮਾਂ ਜਿਹੜੀਆਂ ਉਹ ਸਿਧਾਂਤਾਂ ਤੇ ਅਸੂਲਾਂ ਦੇ ਨਾਲ ਚੱਲਦੀਆਂ ਤੇ ਅਸੂਲਾਂ ਨੂੰ ਜੇ ਖੋਰਾ ਲੱਗੇ ਤਾਂ ਉਸ ਦੇ ਕਾਰਨ ਕੌਮਾਂ ਕੁਰਬਾਨ ਵੀ ਕੀਤੀਆਂ ਜਾ ਸਕਦੀਆਂ। ਤੇ ਉਹਨਾਂ ਨੇ ਸਿੱਖ ਨੌਜਵਾਨਾਂ ਨੂੰ ਇਸ ਗੱਲ ਦਾ ਸੱਦਾ ਦਿੱਤਾ ਕਿ ਉਹ ਅੱਗੇ ਆਉਣ ਤੇ ਸਿੱਖ ਪਰੰਪਰਾਵਾਂ ਨੂੰ ਬਚਾਉਣ। ਨਾਲ ਦੀ ਨਾਲ ਉੱਥੇ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਜਿਹੜਾ ਸਿੱਖ ਕੌਮ ਹੈ ਉਹ ਰਾਜਸੀ ਖੇਤਰ ਵਿੱਚ, ਧਾਰਮਿਕ ਖੇਤਰ ਵਿੱਚ, ਤੇ ਵਿੱਦਿਆ ਦੇ ਖੇਤਰ ਵਿੱਚ ਜਿਹੜੀ ਹੈ ਬਹੁਤ ਪਛੜ ਚੁੱਕੀ ਹੈ। ਸੋ ਇਸ ਕਰਕੇ ਲੋੜ ਹੈ ਕਿ ਇਹ ਜਿਹੜਾ ਅਸੂਲਾਂ ਨੂੰ, ਸਿਧਾਂਤਾਂ ਨੂੰ ਖੋਰਾ ਲੱਗ ਰਿਹਾ, ਇਸ ਨੂੰ ਬਚਾਇਆ ਜਾਵੇ। ਤਾਂ ਇਸ ਸਥਿਤੀ ਦੇ ਵਿੱਚ ਉਹਨਾਂ ਨੇ ਇੱਕ ਅਕਾਲੀ ਰਾਜਨੀਤੀ ਦੇ ਵਿੱਚ, ਸਿੱਖ ਰਾਜਨੀਤੀ ਦੇ ਵਿੱਚ ਇੱਕ ਨਵਾਂ ਬਿਰਤਾਂਤ, ਨਵੀਂ ਧਾਰਾ ਜਿਹੜੀ ਹੈ ਉਸ ਦੀ ਨੀਂਹ ਰੱਖ ਦਿੱਤੀ ਹੈ। ਔਰ ਦੂਸਰੇ ਪਾਸੇ ਜਿੱਥੇ ਅਕਾਲ ਤਖਤ ਦੇ ਜਥੇਦਾਰ ਨੇ ਉਹ ਕਮੇਟੀ ਰੱਦ ਕਰ ਦਿੱਤੀ ਜਿਹੜੀ akalidal ਦੀ ਵਰਕਿੰਗ ਕਮੇਟੀ ਨੇ ਬਣਾਈ ਸੀ, ਇਸ ਤੋਂ ਇਹ ਲੱਗਦਾ ਕਿ ਇਹ ਜਿਹੜੀਆਂ ਦੋ ਧਾਰਾਵਾਂ, ਇੱਕ ਧਾਰਾ ਤਾਂ ਉਹ ਜਿਹੜੀ ਅਕਾਲ ਤਖਤ ਤੋਂ ਬਾਗੀ ਤੇ ਦੂਸਰੀ ਧਾਰਾ ਉਹ ਜਿਹੜੀ ਅਕਾਲ ਤਖਤ ਨੂੰ ਸਮਰਪਿਤ ਹੋ ਕੇ ਸਾਰੀ ਆਪਣੀ ਰਣਨੀਤੀ ਨੂੰ, ਆਪਣੀ ਰਾਜਨੀਤੀ ਨੂੰ ਅੱਗੇ ਵਧਾ ਰਹੀਆਂ। ਇਸ ਗੱਲ ਦੇ ਉੱਤੇ ਅਸੀਂ ਅੱਜ ਚਰਚਾ ਕਰਾਂਗੇ। ਇਸ ਚਰਚਾ ਦੇ ਲਈ ਸਾਡੇ ਵਿਸ਼ੇਸ਼ ਮਹਿਮਾਨ ਨੇ ਸਰਦਾਰ JASPAL SINGH SIDHU, ਜਿਹੜੇ ਸੀਨੀਅਰ ਜਰਨਲਿਸਟ ਵੀ ਨੇ ਔਰ ਜਿਨ੍ਹਾਂ ਦਾ ਪੁਰਾਣਾ ਜਿਹੜਾ ਸਿੱਖ ਰਾਜਨੀਤੀ ਦੇ ਬਾਰੇ ਲੰਬਾ ਤਜਰਬਾ ਵੀ ਹੈ, ਉਸ ਦਾ ਉਹਨਾਂ ਨੇ ਬੜਾ ਡੂੰਘਾਈ ਨਾਲ ਅਧਿਐਨ ਕੀਤਾ, ਉਸ ਨੂੰ ਉਹ ਬੜਾ ਨੇੜਿਓਂ ਤੇ ਚੰਗੀ ਤਰ੍ਹਾਂ ਸਮਝਦੇ ਆ ਤੇ ਉਹਨਾਂ ਦੀ ਇੱਕ ਇਹ ਸਾਰੀ ਰਾਜਨੀਤੀ 'ਚ ਜੋ ਕੁਝ ਵਾਪਰ ਰਿਹਾ ਉਸ ਦੇ ਬਾਰੇ ਉਹਨਾਂ ਦੀ ਇੱਕ ਵੱਖਰੀ ਧਾਰਨਾ ਹੈ, ਵੱਖਰੀ ਸੋਚ ਹੈ, ਉਹਨਾਂ ਦਾ ਆਪਣਾ ਇੱਕ ਨਜ਼ਰੀਆ ਹੈ। ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਇਹ ਜਿਹੜੀਆਂ ਦੋ ਧਾਰਾਵਾਂ ਸਿੱਖ ਰਾਜਨੀਤੀ 'ਚ, ਅਕਾਲੀ ਰਾਜਨੀਤੀ 'ਚ ਬਣੀਆਂ ਹੈਗੀਆਂ, ਇਸ ਦੇ ਕੀ ਆਉਣ ਵਾਲੇ ਸਮੇਂ 'ਚ ਨਤੀਜੇ ਸਾਹਮਣੇ ਆਉਣਗੇ ਤੇ ਸਿੱਖ ਰਾਜਨੀਤੀ ਕਿਸ ਪਾਸੇ ਨੂੰ ਜਾਏਗੀ। ਸਿੱਧੂ ਸਾਹਿਬ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਧੰਨਵਾਦ ਜੀ, ਧੰਨਵਾਦ, ਸ਼ੁਕਰੀਆ।
ਸਿੱਧੂ ਸਾਹਿਬ, ਕਿਸ ਤਰ੍ਹਾਂ ਲੱਗਦਾ ਜੋ ਕੁਛ ਕੱਲ ਚੰਡੀਗੜ੍ਹ 'ਚ akalidal ਦੀ ਵਰਕਿੰਗ ਕਮੇਟੀ ਨੇ ਫੈਸਲੇ ਲਏ ਤੇ ਦੂਸਰੇ ਪਾਸੇ ਮਸਤੂਆਣਾ 'ਚ ਜਿਹੜੇ ਧਾਰਮਿਕ ਸਮਾਗਮ ਵਿੱਚ ਵੱਖ-ਵੱਖ ਜਿਹੜੇ ਪੁਰਾਣੇ ਜਿਹੜੇ ਆਗੂ ਸੀਗੇ, ਚਾਹੇ ਉਹ ਫੈਡਰੇਸ਼ਨ ਦੇ ਸੀ, ਚਾਹੇ ਉਹ ਹੋਰ ਆਗੂ ਸੀਗੇ, ਤੇ ਜਿੱਥੇ ਮਾਨ ਦਲ ਹੈ ਉਸ ਦਾ ਜਿਹੜਾ ਬੇਟਾ ਵੀ ਸਿਮਰਨਜੀਤ ਸਿੰਘ ਮਾਨ ਦਾ, ਇਮਾਨ ਸਿੰਘ ਮਾਨ ਵੀ ਉੱਥੇ ਬੋਲਿਆ ਔਰ ਹੋਰ ਵੀ ਪੁਰਾਣੇ ਖਾੜਕੂ ਆਗੂ ਜਿਹੜੇ ਆ ਉਹ ਵੀ ਉਸ ਸਮਾਗਮ 'ਚ ਸ਼ਾਮਲ ਹੋਏ ਆ। ਤੇ ਨਾਲ ਦੀ ਨਾਲ ਉੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਜਿਹੜੇ amritpalsingh ਹੋਣੀ ਤੇ ਸਰਬਜੀਤ ਸਿੰਘ ਖਾਲਸਾ ਹੋਣੀ, ਜਿਹੜੇ ਇੱਕ ਫਰੀਦਕੋਟ ਤੋਂ ਔਰ ਇੱਕ ਖਡੂਰ ਸਾਹਿਬ ਤੋਂ ਜਿੱਤੇ ਆ, ਉਹ ਉਹਨਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬਕਾਇਦਾ ਜਿਹੜਾ ਉਹਨਾਂ ਦੇ ਇੱਕ ਪਾਰਟੀ ਜਿਹੜੀ ਬਣਾਈ ਹੈ ਔਰ amritpalsingh ਦੇ ਪਿਤਾ ਜਿਹੜੇ ਉਸ ਦੇ ਮੁਖੀ ਨੇ, ਉਹ ਵੀ ਕੱਲ ਉੱਥੇ ਹਾਜ਼ਰ ਸੀ ਤੇ ਉਹਨਾਂ ਨੇ ਵੀ ਉੱਥੇ ਆਪਣੇ ਜਿਹੜੇ ਵਿਚਾਰ ਰੱਖੇ। ਸੋ ਕਿਤੇ ਨਾ ਕਿਤੇ ਗੱਲ ਇਹ ਵੀ ਲੱਗਦੀ ਹੈ ਸਿੱਧੂ ਸਾਹਿਬ ਕਿ ਇੱਕ ਪਾਸੇ akalidal ਤੇ ਦੂਸਰੇ ਪਾਸੇ ਸਿੱਖ ਰਾਜਨੀਤੀ ਦੀਆਂ ਬਾਕੀ ਸਾਰੇ ਜਿਹੜੇ ਲੋਕ ਹੈ ਵੱਖ-ਵੱਖ ਵਿਚਾਰਾਂ ਵਾਲੇ, ਉਹ ਇੱਕ ਮੰਚ ਤੇ ਇਕੱਠੇ ਹੋ ਗਏ ਹੈ, ਤੇ ਇਸ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਾਰੀ ਅਕਾਲੀ ਰਾਜਨੀਤੀ?
ਦੇਖੋ, ਅਕਾਲੀ ਕਾਫੀ ਸਾਲਾਂ ਦਾ prakashsinghbadal ਦੀ ਜਿਹੜੀ ਮੌਕਾ ਪ੍ਰਸਤ ਕਿਸਮ ਦੀ ਸਿਆਸਤ ਸੀ, ਜਿਹਨੂੰ ਉਹ ਵਿਰੋਧੀ ਲੋਕ ਸਿੱਧੇ ਲੈਵਲ ਤੇ ਹੁਣ ਸਪਸ਼ਟ ਲੈਵਲ ਤੇ ਕਹਿੰਦੇ ਆ ਵੀ ਉਹ bjp ਪੱਖੀ, ਹਿੰਦੂਤਵ ਪੱਖੀ ਸਿਆਸਤ ਉਹਦੀ ਰਹੀ ਹੈ ਬਿਗਨਿੰਗ ਤੋਂ ਹੀ, 78 ਤੋਂ ਹੀ, ਤੇ ਉਸੇ ਦਾ ਸਾਰੀ ਸਿਆਸਤ ਦਾ ਕ੍ਰਿਟੀਕ ਹੈ ਜਾਂ ਉਹਦਾ ਸਾਰਾ ਇੱਕ ਮੋਟੇ ਲੈਵਲ ਤੇ ਜਿਹੜਾ ਉਹਦਾ ਨੁਕਤਾਚੀਨੀ ਜਾਂ ਉਹਦਾ ਐਨਾਲਿਸਿਸ ਕੀਤਾ, ਉਹ ਐਨਾਲਿਸਿਸ ਦੇ ਲੈਵਲ ਤੇ 2 ਦਸੰਬਰ ਦਾ ਜਿਹੜਾ ਅਕਾਲ ਤਖਤ ਤੋਂ ਆਇਆ ਹੁਕਮਨਾਮਾ, ਉਹ ਉਹਦਾ ਇੱਕ ਐਨਾਲਿਸਿਸ ਦਾ ਇੱਕ ਪੂਰਾ ਸਮੁੱਚਾ ਪ੍ਰਦਰਸ਼ਨ ਹੈ ਸਾਰਾ ਉਸ ਦੀ ਸਿਆਸਤ ਦਾ। ਇਹ ਸਿਆਸਤ
ਨਹੀਂ ਸਿੱਧੂ ਸਾਹਿਬ, ਕਿਤੇ ਨਾ ਕਿਤੇ ਇਹ ਗੱਲ ਤਾਂ ਲੱਗ ਹੀ ਰਹੀ ਹੈ ਨਾ ਕਿ ਜਿਹੜਾ 2 ਦਸੰਬਰ ਦੀ ਤੁਸੀਂ ਗੱਲ ਕੀਤੀ, ਆਪਾਂ ਪਿਛਲੇ ਪ੍ਰੋਗਰਾਮਾਂ 'ਚ ਹੀ ਗੱਲ ਕੀਤੀ ਉਸ ਹੁਕਮਨਾਮੇ ਦੀ ਕਿ ਹੁਕਮਨਾਮੇ ਦੇ ਹੱਕ 'ਚ ਕੌਣ ਹੈ, ਹੁਕਮਨਾਮੇ ਦੇ ਵਿਰੁੱਧ ਕੌਣ ਹੈ, ਇਹ ਗੱਲ ਤਾਂ ਇੱਥੇ ਆਣ ਕੇ ਖੜ ਗਈ ਨਾ।
ਹਾਂ, ਤੇ ਸਵਾਲ ਇਹ ਹੈ ਵੀ ਉਸ politics ਨੇ ਜਿਹੜਾ ਪੰਜਾਬ ਨੂੰ ਕਾਫੀ ਨੁਕਸਾਨ ਕੀਤਾ ਤੇ ਉਹਦੇ ਉੱਤੇ ਹੀ ਇਹ ਸਾਰੀ ਅੱਜ ਕੱਲ੍ਹ ਦੀ ਜਿਹੜੀ ਸਿੱਖਾਂ ਦੀ ਸਥਿਤੀ ਆ ਕੇ ਖੜੀ ਹੋ ਗਈ ਹੈ, ਜਾਂ ਸਿੱਖ politics ਦੀ ਹੋਊਗੀ ਜਾਂ punjabpolitics ਦੀ ਸਥਿਤੀ ਵੀ ਉਸੇ ਕਰਕੇ ਹੀ ਬਦਤਰ ਕਿਸਮ ਤੇ ਪਹੁੰਚੀ ਹੈ। ਇਹ ਉਸ ਦਾ ਲੱਬੋ ਲੁਆਬ ਸੀ ਉਸ ਦਾ 2 ਦਸੰਬਰ ਦੇ ਹੁਕਮਨਾਮੇ ਦਾ ਅਕਾਲ ਤਖਤ ਤੋਂ। ਉਸ ਹੁਕਮਨਾਮੇ ਨੂੰ ਤਕਰੀਬਨ 2 ਮਹੀਨੇ ਹੋ ਗਏ। ਪਹਿਲਾਂ ਤਾਂ ਚੱਲਦਾ ਰਿਹਾ ਆਪਸ ਵਿੱਚ ਦੇ ਵੀ ਐਂ ਲਾਗੂ ਕਰਾਂਗੇ, ਆਹ ਲਾਗੂ ਕਰਾਂਗੇ ਸਾਰਾ, ਤੇ ਉਹ ਗੱਲਾਂ ਕੁਛ ਹੋਈਆਂ ਨਹੀਂ। ਉਹਦੇ 'ਚ 2 ਮਹੀਨਿਆਂ ਵਿੱਚ ਬਿਲਕੁਲ ਸਪਸ਼ਟ ਹੋ ਗਿਆ ਵੀ ਇੱਕ ਜਿਹੜੀ ਬਾਦਲ ਪੱਖੀ ਧਾਰਾ ਹੈਗੀ ਹੈ, ਉਹ prakashsinghbadal ਦੇ ਉਸੇ ਪ੍ਰੋਗਰਾਮ ਨੂੰ ਅੱਗੇ ਲਿਜਾਣਾ ਚਾਹੁੰਦੀ ਹੈ, ਉਹ ਜਿਹੜੀ ਉਸ ਕਿਸਮ ਦੀ ਹੈ ਧਾਰਾ। ਉਹ ਫਿਰ ਇਸੇ ਕਰਕੇ prakashsinghbadal ਦੀ ਧਾਰਾ ਨੂੰ sukhbirbadal ਦਾ ਜਿਹੜਾ akalidal ਹੈ ਉਹਨੇ ਮੰਨਿਆ ਨਹੀਂ, ਉਹਦੇ ਚੋਂ ਨਿਕਲਣ ਦੀਆਂ 100 ਜੁਗਤਾਂ ਕੀਤੀਆਂ, SGPC ਨੂੰ ਵਰਤਿਆ, ਅਕਾਲ ਤਖਤ ਦੇ ਆਪਣੇ ਜਥੇਦਾਰ ਹਰਪ੍ਰੀਤ ਸਿੰਘ ਦੇ ਅਗੇਂਸਟ ਉਹ ਸਾਰਾ ਮਾਹੌਲ ਖੜਾ ਕੀਤਾ। ਇਹ ਸਾਰੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਉਹਨਾਂ ਨੇ ਕੀਤੀਆਂ, ਨਿੱਕੀਆਂ ਵੱਡੀਆਂ, ਉਹ ਸਾਰੀਆਂ ਵੀ ਅਸੀਂ ਮੰਨਣਾ ਨਹੀਂ, ਅਸੀਂ ਇਹਦੇ ਚੋਂ ਨਿਕਲਣਾ, ਆਪਦੀ ਮਰਜ਼ੀ ਕਰਨੀ ਹੈ। ਮਰਜ਼ੀ ਇੱਥੋਂ ਤੱਕ ਕੀਤੀ ਵੀ ਅਗਲਿਆਂ ਨੇ ਆਪਣੇ ਮਰਜ਼ੀ ਨਾਲ ਹੀ ਉਹਦੀ ਨਵੀਂ ਨਵੀਂ ਜਿਹੜੀ ਮੈਂਬਰਸ਼ਿਪ ਵੀ ਸ਼ੁਰੂ ਕਰਤੀ, ਤੇ ਇਹ ਵੀ ਕਿਹਾ ਵੀ 25 ਲੱਖ ਦੇ ਨੇੜ, 25 ਲੱਖ ਦੇ ਨੇੜ ਤੇ ਸਾਡੇ ਟਾਰਗੇਟ ਦੇ ਨੇੜ ਤਾਂ ਫਾਰਮ ਚਲੇ ਵੀ ਗਏ। ਅਸੀਂ ਹੁਣ 10 ਲੱਖ ਹੋਰ, 10,000 ਹੋਰ ਛਪਾ, 10 ਲੱਖ ਹੋਰ ਛਪਾ ਰਹੇ ਹਾਂ, ਇਸ ਕਿਸਮ ਦਾ ਵੀ ਵਾਅਦਾ ਉਹਨਾਂ ਨੇ ਕੀਤਾ। ਤੇ ਇਹ ਗੱਲਾਂ ਕੀਤੀਆਂ ਕੱਲ੍ਹ ਦੀ ਮੀਟਿੰਗ 'ਚ ਵੀ ਹੋਈਆਂ। ਤੇ ਫਿਰ ਉਹਨਾਂ ਨੇ ਇੱਥੋਂ ਤੱਕ ਹੈ ਵੀ ਅਸੀਂ ਜੇ ਇਸ ਨੂੰ ਕਹੀਏ ਵੀ ਉਹਨਾਂ ਨੇ 7 ਮੈਂਬਰੀ ਕਮੇਟੀ ਵੀ ਮੈਂਬਰਸ਼ਿਪ ਵਾਲੀ ਦੀ ਮੀਟਿੰਗ ਵੀ ਨਹੀਂ ਬੁਲਾਈ ਇੱਕ ਵੀ ਹਜੇ ਤੱਕ। ਇਹ ਸਾਰਾ ਕੁਛ ਹੁਣ ਲੋਕਾਂ ਨੂੰ ਪਤਾ ਵੀ ਕੀ ਕੁਛ ਹੋ ਗਿਆ। ਦੂਜੇ ਪਾਸੇ ਇਹ ਸੀਗਾ ਵੀ ਸਿੱਖ ਜਿਹੜੀ ਧਾਰਾ ਦੂਜੀ ਆ, ਉਹ ਕਹਿੰਦੇ ਸੀ ਵੀ ਤੁਸੀਂ ਮੋਟੇ ਲੈਵਲ ਤੇ ਇੱਕ ਛੋਟੀ ਜਿਹੀ ਧਾਰਾ ਜਿਹੜੀ ਕਿ ਸਾਰੇ 2 ਦਸੰਬਰ ਦੇ ਹੁਕਮਨਾਮੇ ਨੂੰ ਬਿਲਕੁਲ ਬੜਾ ਨਰਮ ਮੰਨਦੀ ਹੈ, ਉਹ ਇੱਕ ਛੋਟੀ ਜਿਹੀ ਧਾਰਾ ਹੈਗੀ ਸਿੱਖਾਂ 'ਚ, ਤੇ ਉਹ ਜਿਹਦੇ ਵਿੱਚ ਆਪਾਂ ਉਹ ਚੌੜਾ, ਮਤਲਬ ਕਿ ਸਾਡੇ ਉਹ ਅਟੈਕ ਦੇ ਵਿੱਚੋਂ ਉਹ ਰਿਪਰੈਜ਼ੈਂਟ ਹੁੰਦੀ ਹੈ। ਤੇ ਇਹ ਸਾਰੇ ਨਰੈਣ ਸਿੰਘ ਚੌੜੇ ਵਾਲੇ ਕੇਸ ਦੇ ਉਹ ਛੋਟੀ ਧਾਰਾ ਹੈਗੀ ਹੈ ਇੱਕ। ਅੱਛਾ, ਦੂਜੀ ਧਾਰਾ ਇੱਕ ਵੱਡੀ ਇਹ ਹੈਗੀ ਹੈ ਜਿਹਦੇ 'ਚ ਛਣ ਕੇ ਆਈ ਹੈ ਸਾਰੀ, ਉਹ ਇਹ ਆਈ ਹੈ ਵੀ ਅਕਾਲ ਤਖਤ ਸਿੱਖੀ, ਅਕਾਲ ਤਖਤ ਦੇ ਜਿਹੜਾ ਹੁਕਮਨਾਮਾ ਉਹਨੂੰ ਮੰਨਿਆ ਜਾਵੇ। ਇਸ ਕਰਕੇ ਹੁਣ ਦੋ ਧਾਰਾ ਹੋ ਗਈਆਂ। ਇੱਕ ਧਾਰਾ ਤਾਂ ਇਹ ਹੋ ਗਈ ਹੈ ਵੀ ਅਕਾਲ ਤਖਤ ਦਾ ਹੁਕਮਨਾਮੇ ਨੂੰ ਤੁਸੀਂ ਥੋੜ੍ਹਾ ਜਿਹਾ ਵਰਤ ਵੁਰਤ ਕੇ ਇੱਧਰ ਉੱਧਰ ਕਰਕੇ ਤੇ ਤੁਸੀਂ ਉਹਦੇ ਵਿੱਚੋਂ ਨਿਕਲ ਜਾਓ, ਪਾਸੇ ਹੋ ਜਾਓ, ਮੰਨਿਆ ਨਾ ਜਾਵੇ। ਦੂਜੀ ਧਾਰਾ ਵੀ ਉਹਨੂੰ ਇੰਨ ਮਿੰਨ ਮੰਨਿਆ ਜਾਵੇ। ਇਹਦਾ ਮਤਲਬ ਤੁਹਾਡੀ politics ਦੀਆਂ ਦੋ ਧਾਰਾ ਵੱਖਰੀਆਂ ਹੋ ਗਈਆਂ, ਤੇ ਇੱਕ ਅਕਾਲ ਤਖਤ ਦੇ ਬਾਗੀ ਤੇ ਇੱਕ ਅਕਾਲ ਤਖਤ ਨੂੰ ਸਮਰਪਿਤ। ਇਹ ਕੱਲ੍ਹ ਇਹ ਕਾਫੀ ਹੱਦ ਤੱਕ ਇਹ ਧਾਰਾ ਹੁਣ ਦਿਨੋਂ ਦਿਨ ਲੱਗਦਾ ਵੀ ਨਿਖਰੇਗੀ ਧਾਰਾ, ਇਹਦੀ ਲਾਈਨ ਹੋਰ ਡੂੰਘੀ ਹੋਏਗੀ। ਕੱਲ੍ਹ ਇਹ ਲਾਈਨ ਖਿੱਚੀ ਗਈ ਹੈ। ਤੇ ਇਸ ਕਰਕੇ ਹੁਣ ਆਪਾਂ ਜੇ ਪਹਿਲਾਂ ਇਸ ਗੱਲਾਂ ਤੋਂ ਕਰਨ ਤੋਂ ਪਹਿਲਾਂ ਇੱਕ ਇਹਦਾ ਜਿਹੜਾ ਥਿਓਰੇਟੀਕਲੀ ਆਧਾਰ ਹੈ, ਇਹਦਾ ਜਿਹੜਾ ਬੇਸਿਕ ਆਧਾਰ ਹੈ ਜਿਹੜਾ, ਉਹ ਇਹ ਹੈ ਵੀ ਅਕਾਲ ਤਖਤ ਹੈ ਜਿਹੜਾ ਉਹ ਵੱਖਰੀ ਸਿੱਖ ਪਹਿਚਾਣ ਦਾ ਧੁਰਾ ਹੈ। ਤੇ ਵੱਖਰੀ ਸਿੱਖ ਪਹਿਚਾਣ ਦੇ ਲਈ ਇਹ ਹੈ ਵੀ ਤੁਸੀਂ ਵੱਖਰੀ ਸਿੱਖ ਪਹਿਚਾਣ ਦਾ ਮਤਲਬ ਤੁਹਾਡਾ ਫਲਸਫਾ ਵੀ ਹੈ, ਤੁਹਾਡਾ ਉਹ ਅਕਾਲ ਤਖਤ ਹੈ, ਤੁਹਾਡੀ ਸਿਧਾਂਤ ਉਹ ਸਾਰਿਆਂ ਨੂੰ ਰਿਪਰੈਜ਼ੈਂਟ ਕਰਦਾ, ਉਹਨਾਂ ਨੂੰ ਮੂਰਤੀਮਾਨ ਕਰਦਾ। ਸਿਧਾਂਤ ਤਾਂ ਤੁਹਾਡਾ ਇਹ ਹੈ ਵੀ ਤੁਸੀਂ ਵਿਚਾਲੇ ਕਿਸੇ ਦੇਵੀ ਦੇਵਤੇ ਨੂੰ ਨਹੀਂ ਮੰਨਣਾ, ਤੁਹਾਡਾ ਸਿੱਧਾ ਪਰਮਾਤਮਾ ਨਾਲ, ਗੋਡ ਨਾਲ ਸਿੱਧਾ ਕਮਿਊਨੀਕੇਸ਼ਨ ਹੈ, ਵਿਚਾਲੇ ਕੋਈ ਵਿਚੋਲਾ ਨਹੀਂ। ਇੱਕ ਇਹ ਸਿਧਾਂਤ ਹੈ, ਇਸ ਕਰਕੇ ਅਕਾਲ ਤਖਤ ਦਾ ਉਸ ਨੂੰ ਕਰਦਾ। ਦੂਜਾ ਇਹ ਹੈ ਵੀ ਤੁਹਾਡੀ ਵੱਖਰੀ ਪਹਿਚਾਣ ਹੈ, ਤੁਹਾਡੇ ਵੱਖਰਾ ਹੀ ਸਾਰੀ ਪਰੰਪਰਾ ਹੈ, ਤੇ ਤੁਸੀਂ ਉਸ ਪਰੰਪਰਾ ਦੇ ਮੁਤਾਬਕ ਕਿਸੇ ਰਾਜੇ ਨੂੰ ਕਿਸੇ ਦੇ ਥੱਲੇ ਨਹੀਂ ਲੱਗਣਾ ਸਾਰਾ ਦੁਨਿਆਵੀ ਲੈਵਲ ਤੇ ਵੀ। ਤੇ ਅਕਾਲ ਤਖਤ ਅਕਾਲ ਪ੍ਰਤੀ ਸਮਰਪਿਤ ਹੋ ਤੁਸੀਂ, ਮਨੁੱਖਾਂ ਪ੍ਰਤੀ ਸਮਰਪਿਤ ਨਹੀਂ। ਇਹਦੇ ਨਾਲ ਤੁਹਾਡੀ ਮਾਨਸਿਕ ਲੈਵਲ ਦੀ ਜਿਹੜੀ ਆਜ਼ਾਦੀ ਹੈ, ਲਿਬਰੇਸ਼ਨ ਹੈ, ਉਹਦਾ ਵੀ ਸਿੰਬਲ ਹੈ। ਤੀਜੀ ਗੱਲ ਇਹ ਹੈ ਵੀ ਮਨੁੱਖਾਂ ਦੀ ਜਾਤ ਸਾਰੀ ਬਰਾਬਰ ਹੈ, ਉਹਦੇ ਵਿੱਚ ਫਿਰ ਤੁਹਾਡੇ ਕਾਸਟ ਸਿਸਟਮ ਦੇ ਵਿਰੁੱਧ ਵੀ ਅਕਾਲ ਤਖਤ ਸਿੰਬਲ ਹੈ ਬਹੁਤ ਵੱਡਾ ਇਹ ਸਾਰੀ ਗੱਲ ਦਾ। ਇਹ ਕਈ ਕਿਸਮ ਦੇ ਸੋਸ਼ਲ ਅਤੇ ਰਾਜਸੀ ਤੇ ਸਪਿਰਚੁਅਲ ਤਿੰਨੇ ਫੀਲਡ ਦੇ ਵਿੱਚ ਇਹ ਸਾਡੇ ਸਿਧਾਂਤ ਨੂੰ ਮੂਰਤੀਮਾਨ ਕਰਦਾ ਅਕਾਲ ਤਖਤ। ਇਸ ਕਰਕੇ ਦੂਜੇ ਬੰਦੇ ਉਹਦੇ ਤੇ ਖੜੇ ਹੋ ਗਏ ਆ। ਹੁਣ ਇਹ ਬਹੁਤ ਵੱਡੀ ਲਾਈਨ ਹੋ ਗਈ ਹੈ ਸਾਰੀ ਆਪਸ ਵਿੱਚ ਦੀ, ਜਿਹੜੀ ਕਿ ਪਹਿਲਾਂ ਕਦੇ ਨਹੀਂ ਇਸ ਕਿਸਮ ਦੀ ਬੱਝੀ ਨਹੀਂ ਸੀ, ਕਦੇ ਲਾਈਨ ਨਹੀਂ ਖਿੱਚੀ ਗਈ। ਹੁਣ ਤਕਰੀਬਨ akalidalbadal ਨੂੰ ਛੱਡ ਕੇ, ਸੁਖਬੀਰ ਦੇ ਬਾਦਲ akalidal ਨੂੰ ਛੱਡ ਕੇ ਬਾਕੀ ਸਾਰੀਆਂ ਧਿਰਾਂ ਜਿਹੜੀਆਂ ਭਾਵੇਂ ਆਪਸ ਵਿੱਚ ਦੀ ਵਿਰੋਧੀ ਆ, ਉਹ ਇਕੱਠੀਆਂ ਹੋ ਗਈਆਂ, ਇੱਕ ਪੁਆਇੰਟ ਤੇ ਇਕੱਠੀਆਂ ਹੋ ਗਈਆਂ ਵੀ ਅਕਾਲ ਤਖਤ ਨੂੰ ਸਮਰਪਿਤ ਬੰਦੇ ਇੱਕ ਪਾਸੇ ਹੋ ਜਾਣ। ਤੇ ਸ਼ਾਇਦ ਇਹ ਲਾਈਨ ਹੁਣ ਵਧੇਗੀ, ਇਹ ਘਟੇਗੀ ਨਹੀਂ ਔਰ ਲਾਈਨ ਖਿੱਚੀ ਜਾਏਗੀ, ਕਿਉਂਕਿ ਜੇ ਤੁਸੀਂ ਇਸ ਲਾਈਨ ਨੂੰ ਹੋਰ ਡੂੰਘਾ ਨਹੀਂ ਹੁੰਦਾ ਤਾਂ ਫਿਰ ਤੁਸੀਂ ਸਿੱਖ ਜਿਹੜੇ ਹਿੰਦੂਤਵਾ ਵਾਲੀ politics ਕਰਨਗੇ ਜਿਹੜੀ bjp ਕਰ ਰਹੀ ਹੈ। ਹਿੰਦੂਤਵਾ ਦੀ politics ਦਾ ਮਤਲਬ ਵੀ ਸਿੱਖ ਪਹਿਚਾਣ ਖਤਮ। ਸਿੱਖ ਪਹਿਚਾਣ ਇੱਕ ਵੱਡੇ ਪੈਨ ਹਿੰਦੂ ਜਿਹੜਾ ਸਮਾਜ ਹੈ ਉਹਦੇ ਵਿੱਚ ਤੁਸੀਂ ਮਰਜ ਕਰ ਜਾਓ, ਉਹਦੇ ਵਿੱਚੇ ਮਿਲ ਜਾਓ, ਕਿਉਂਕਿ ਤੁਹਾਡੀ ਤਾਂ ਆਪਣੀ ਪਹਿਚਾਣ ਹੀ ਨਹੀਂ, ਤੁਸੀਂ ਉਹਦਾ ਹਿੱਸਾ ਹੈ। ਤੇ ਇਹੀ ਹਿੰਦੂਤਵਾ ਦੀ ਜਿਹੜੀ ਆਈਡੀਓਲੋਜੀ ਹੈ, ਵਿਚਾਰਧਾਰਾ ਹੈ, ਉਹ ਬੜੇ ਦੇਰ ਦੀ ਕਹਿ ਰਹੀ ਹੈ ਵੀ ਤੁਸੀਂ ਹਿੰਦੂ ਸਮਾਜ ਦਾ ਹਿੱਸਾ ਸਿੱਖ। ਹਾਂਜੀ,
ਸਿੱਧੂ ਸਾਹਿਬ, ਮੇਰਾ ਇੱਥੇ ਸਵਾਲ ਹੈ ਕਿ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਕੱਲ੍ਹ ਮੁੱਦਾ ਉਠਾਇਆ ਹੈਗਾ ਕਿ ਕੌਮਾਂ ਜਿਹੜੀਆਂ ਸਿਧਾਂਤਾਂ ਤੇ ਅਸੂਲਾਂ ਨਾਲ ਹੀ ਜਿਹੜੀਆਂ ਚੱਲਦੀਆਂ, ਤੇ ਜੇ ਕੌਮਾਂ ਅਸੂਲ ਤੇ ਸਿਧਾਂਤ ਛੱਡ ਦਿੰਦੀਆਂ ਤਾਂ ਉਹਨਾਂ ਨੂੰ ਖੋਰਾ ਵੀ ਲੱਗਦਾ ਹੈ। ਤੇ ਨਾਲ ਹੀ ਉਹਨਾਂ ਇਹ ਗੱਲ ਵੀ ਕਹੀ ਹੈ ਕਿ ਜਿਹੜੀਆਂ ਕੌਮਾਂ ਨੂੰ ਬਚਾਉਣ ਦੇ ਲਈ ਜਿਹੜੀਆਂ ਜਾਂ ਅਸੂਲਾਂ ਨੂੰ ਬਚਾਉਣ ਦੇ ਲਈ, ਕੌਮ ਦੇ ਸਿਧਾਂਤਾਂ ਨੂੰ ਬਚਾਉਣ ਦੇ ਲਈ ਬਕਾਇਦਾ ਜਿਹੜੀਆਂ ਕੌਮਾਂ ਕੁਰਬਾਨ ਵੀ ਕੀਤੀਆਂ ਜਾ ਸਕਦੀਆਂ, ਉਹਨਾਂ ਨੇ ਇਸ ਸਿਧਾਂਤ ਦਾ ਵੀ ਜ਼ਿਕਰ ਕੀਤਾ।
ਬਿਲਕੁਲ ਠੀਕ ਕੀਤਾ। ਜੇਕਰ ਦੇਖੋ, ਕੌਮ ਸ਼ਬਦ ਹੈ ਜਿਹੜਾ ਬੜਾ ਲੇਟੈਸਟ ਸ਼ਬਦ ਹੈ, ਇਹ ਵੈਸੇ ਪਹਿਚਾਣ ਦਾ ਇੱਕ ਨੈਸ਼ਨਲਿਜ਼ਮ ਦੀ ਪਹਿਚਾਣ ਦਾ ਹੀ ਇੱਕ ਰੂਪ ਹੈ, ਜਿਹਦੇ ਚੋਂ ਆਹ ਖਾਲਿਸਤਾਨ ਦੀ ਮੰਗ ਵੀ ਨਿਕਲਦੀ ਹੈ। ਪਰ ਉਦੋਂ ਪਹਿਲਾਂ ਇਹ ਖਾਲਸੇ ਦਾ ਜਿਹੜਾ ਰੋਲ ਆ 200-300 ਸਾਲ ਪਹਿਲਾਂ, ਇਹ ਸਾਰੀ 1950 ਵਾਲੀ politics ਨੂੰ ਛੱਡ ਕੇ, 1940 ਵਾਲੀ ਨੂੰ ਛੱਡ ਕੇ, ਇਹ ਉਹ ਜਦੋਂ ਵੱਖਰਾ ਦੇਸ਼ ਧਰਮ ਦੇ ਲੈਵਲ ਤੇ ਬਣਾਉਣ ਤੋਂ ਉਦੋਂ ਪਹਿਲਾਂ ਵੀ ਸਿੱਖਾਂ ਦਾ ਇੱਕ ਵੱਖਰੀ ਪਹਿਚਾਣ ਦਾ ਬਹੁਤ ਵੱਡਾ, ਬਹੁਤ ਕੰਕਰੀਟਾਈਜ਼ ਠੋਸ ਹੋਈ ਵੀ ਹੈ। ਉਹਨਾਂ ਦਾ ਸਿਧਾਂਤ ਵੀ ਠੋਸ ਲੈਵਲ ਤੇ ਮੂਰਤੀਮਾਨ ਹੋਇਆ ਤੇ ਉਹਦੇ ਅਮਲ ਵੀ ਸਾਰੇ ਪੋਲੀਟੀਕਲੀ ਇਹੀ ਹੋਇਆ ਜਿਹਦੇ ਚੋਂ ਮਹਾਰਾਜਾ ਰਣਜੀਤ ਸਿੰਘ ਨਿਕਲਿਆ ਸੀ। ਇਹ ਸਾਰਾ ਕੁਝ ਉਹ ਸਾਰਾ ਕੁਝ ਹੋਇਆ ਵੈ ਸਾਰਾ। ਇਸ ਕਰਕੇ ਹੁਣ ਜਦੋਂ ਇਹਨੇ ਗੱਲ ਕੌਮਾਂ ਦੀ ਕਰਦਾ, ਕੌਮਾਂ ਦਾ ਮਤਲਬ ਉਹ ਸ਼ਬਦਾਵਲੀ ਵਰਤਦਾ, ਪਰ ਸਵਾਲ ਤਾਂ ਤੁਹਾਡੀ ਪਹਿਚਾਣ ਦਾ, ਵੱਖਰੀ ਪਹਿਚਾਣ, ਵੱਖਰੇ ਸਿਧਾਂਤ, ਵੱਖਰਾ ਥਿੰਕਿੰਗ, ਵੱਖਰਾ ਪੋਲੀਟੀਕਲ ਪ੍ਰੋਸੈਸ, ਇਹ ਉਹਦੀ ਗੱਲ ਕਰਦਾ ਉਹ।
ਪਰਿਭਾਸ਼ਾ ਦੇ ਤੌਰ ਤੇ ਤਾਂ ਸਿੱਧੂ ਸਾਹਿਬ ਵੈਸੇ ਕਹਿੰਦੇ ਆ ਨਾ ਕਿ ਕੌਮੀਅਤ ਹੈ, ਮਤਲਬ ਚਲੋ ਹੁਣ ਕੌਮ ਵਰਤ ਲੈਂਦੇ ਆ ਕਿਉਂਕਿ ਕੌਮ ਤਾਂ ਇੱਕ ਨੇਸ਼ਨ ਲਈ ਵਰਤਿਆ ਜਾਂਦਾ ਜੀ।
ਹਾਂ, ਪਰ ਚਲੋ ਨੇਸ਼ਨ ਛੋਟੀ ਵੀ ਹੋ ਸਕਦੀ ਹੈ, ਵੱਡੀ ਵੀ ਹੋ ਸਕਦੀ ਹੈ, ਇਹਦੇ 'ਚ ਕੋਈ ਰੌਲਾ ਨਹੀਂ ਹੈ। ਨੇਸ਼ਨ ਬਟ ਜਿਸ ਕਿਸਮ ਦਾ ਅੱਜ ਦਾ ਦੌਰ ਹੈ ਉਹਦੇ 'ਚ ਨੇਸ਼ਨ ਛੋਟੀ ਵੀ ਹੋ ਸਕਦੀ। ਨੇਸ਼ਨ ਦੇ ਤਾਂ ਕਈ ਪਰਿਭਾਸ਼ਾ ਹੈ, ਉਹਦੇ ਵਿੱਚ ਇੱਕ ਧਰਮ ਵਾਲੇ ਬੰਦਿਆਂ ਦੀ ਨੇਸ਼ਨ ਵੀ ਹੋ ਸਕਦੀ ਹੈ, ਜਿਵੇਂ ਸਾਡਾ ਗੁਆਂਢੀ ਦੇਸ਼ ਹੈ, ਤੇ ਇੱਕ ਇਹ ਵੀ ਹੋ ਸਕਦੀ ਹੈ ਵੀ ਉਹਦੇ 'ਚ ਵੱਖਰੇ ਧਰਮ ਵਾਲੇ ਲੋਕ ਵੀ ਇਕੱਠੇ ਹੋ ਕੇ ਇੱਕ ਨੇਸ਼ਨ ਬਣਾ ਲੈਣ। ਇਸ ਕਰਕੇ ਇਹ ਬੜਾ ਆਪਸ ਵਿੱਚ ਹੀ ਵੱਖਰਾ ਵਿਸ਼ਾ ਹੈ, ਇਹਦੇ ਤੇ ਆਪਾਂ ਗੱਲ ਨਹੀਂ ਕਰਨੀ। ਹੁਣ ਸਵਾਲ ਹੈ ਵੀ ਉਹਨੇ ਹਿਸਟਰੀ ਨੂੰ ਇਹ ਗੱਲ ਕਹੀ ਹੈ, ਉਹ ਹਿਸਟਰੀ 'ਚ ਕਹੀ ਹੈ, ਉਹਨੇ ਸ਼ਬਦ ਬੜੇ ਵਰਤੇ ਆ ਵੀ ਤੁਸੀਂ ਸਿਧਾਂਤ ਨੂੰ ਖੋਰਾ ਲਾਉਣ ਵਾਲੇ ਹੋ।
ਨਹੀਂ, ਠੀਕ ਹੈ,
ਉਹਨੇ ਸ਼ਬਦ ਇਹ ਵੀ ਵਰਤਿਆ ਬੜੇ ਵੀ ਜਦੋਂ ਅਕਾਲ ਤਖਤ ਤੇ ਕੁਝ ਬੰਦੇ ਜਾ ਰਹੇ ਸੀ ਸਿੱਖ ਨੌਜਵਾਨ, ਤੇ ਉਹ ਜਾ ਕੇ ਮੁੜ ਆਏ ਸੀ, ਤੇ ਉਹਨਾਂ ਨੂੰ ਸਿਕਿਉਰਿਟੀ ਪੁਲਿਸ ਵਾਲਿਆਂ ਨੇ ਪੁੱਛਿਆ ਜਾਂ CRP ਵਾਲਿਆਂ ਨੇ ਪੁੱਛਿਆ ਵੀ ਤੁਸੀਂ ਕੀ ਦੇਖ ਕੇ ਆਏ ਹੋ? ਉਹ ਕਹਿੰਦਾ ਵੀ ਅਕਾਲ ਤਖਤ ਨੂੰ ਅਸੀਂ ਡਿੱਗਿਆ ਢਾਇਆ ਹੋਇਆ ਦੇਖ ਕੇ ਆਏ ਹਾਂ। ਤੇ ਉਹਨਾਂ ਦਾ ਕੋਈ ਰਿਐਕਸ਼ਨ ਨਹੀਂ ਸੀ। ਕਹਿੰਦਾ ਵੀ ਉਹ ਜਿਹੜਾ ਰਿਐਕਸ਼ਨ ਨਾ ਹੋਣ ਦਾ ਮਤਲਬ ਇਹ ਸੀ ਵੀ ਉਹਨਾਂ ਨੇ ਉਸ ਰਿਐਲਿਟੀ ਨੂੰ ਐਕਸੈਪਟ ਕਰ ਲਿਆ ਸੀ ਤੇ ਗੋਲੇ ਸਿੱਖ ਹੋ ਗਏ ਸੀ ਉਹ।
ਹਾਂ, ਗੋਲੇ ਸਿੱਖ ਵਾਲੇ ਸ਼ਬਦ ਉਹਨੇ ਵਰਤੇ ਆ, ਤੇ ਇਸ ਕਰਕੇ ਉਸਨੇ ਇਨਡਾਇਰੈਕਟਲੀ ਜਿਹੜੀ ਹੈ ਉਹਨੇ ਅੱਗੇ ਵਿਸਥਾਰ ਚ ਨਹੀਂ ਗਿਆ। ਉਹਨੇ ਜਿਹੜਾ akalidalbadal ਦੀ ਸਿਆਸਤ ਹੈ, ਇਹ ਗੋਲੇ ਸਿੱਖਾਂ ਵਾਲੀ ਸਿਆਸਤ ਉਹਨੇ ਕਿਹਾ, ਸਪਸ਼ਟ ਲੈਵਲ ਤੇ ਕਿਹਾ, ਉਹਦਾ ਰਿਕਾਰਡਡ ਹੈ ਸਾਰਾ ਕੁਝ। ਗੋਲੇ ਦਾ ਮਤਲਬ ਇਹ ਹੈ ਵੀ ਤੁਸੀਂ ਅਧੀਨਗੀ ਵਾਲੀ, ਤੁਸੀਂ ਦਿੱਲੀ ਦੇ ਸੂਬੇਦਾਰ ਬਣਨ ਵਾਲੀ ਸਿਆਸਤ ਕੀਤੀ ਹੈ, ਇਹਨੂੰ ਕਿਸੇ ਤਰੀਕੇ ਨਾਲ ਵੀ ਕਹਿ ਸਕਦੇ।
ਉਹਦੇ ਵਿੱਚ ਤਾਂ ਸਿੱਧੂ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਣਾ ਵੀ ਕਿਹਾ ਕਿ ਅਸੀਂ ਜਿਸ ਪਾਸੇ ਨੂੰ ਵੱਧ ਰਹੇ ਹਾਂ ਉਹ ਅਸੀਂ ਗੁਲਾਮੀ ਵੱਲ ਵੱਧ ਰਹੇ ਹਾਂ, ਜੇ ਅਸੀਂ ਇਹਨਾਂ ਆਪਣੇ ਸਿਧਾਂਤਾਂ ਤੇ ਪਹਿਰਾ ਨਹੀਂ ਦਿੰਦੇ।
ਹਾਂ, ਇਹੀ ਗੋਲੇ ਦਾ ਸ਼ਬਦ ਹੀ ਗੁਲਾਮੀ ਚੋਂ ਨਿਕਲਿਆ ਹੋਇਆ ਸ਼ਬਦ ਆ। ਉਹ ਇਕੱਲੇ ਇੰਡੀਵਿਜੂਅਲ ਲਈ ਗੋਲੇ ਜਾਂ ਸਿੱਖਾਂ ਲਈ ਕਹਿ ਤਾ, ਐਕਟ ਕਰਨ ਵਾਲਿਆਂ ਲਈ ਗੱਲ ਗੁਲਾਮੀ ਦੀ ਹੈ। ਇਹ ਗੁਲਾਮੀ ਵਾਲੀ ਸਾਰੀ politics ਸੀ ਜਿਹਦੇ ਚ ਸੱਤਾ ਪ੍ਰਧਾਨ ਹੈ, ਪਾਵਰ, ਨਰੋਲ ਪਾਵਰ politics ਹੈ, ਨਰੋਲ ਸੱਤਾ ਦੀ ਸਿਆਸਤ ਕਰਨੀ ਹੈ। ਤੁਸੀਂ ਸੱਤਾ ਲੈਣ ਲਈ ਕਿਸੇ ਹੱਦ ਤੱਕ ਵੀ ਤੁਸੀਂ ਝੁਕ ਸਕਦੇ ਹੋ, ਲੇਟ ਸਕਦੇ ਹੋ, ਲੇਟ ਸਕਦੇ ਹੋ, ਸਾਰੀ ਗੱਲ। ਇਹ ਜਿਹੜੀ ਸਿਆਸਤ ਹੈ, ਇਸੇ ਨੂੰ ਹੀ ਉਹ ਇਹਦੇ ਵੱਲ ਹੀ ਇਸ਼ਾਰਾ ਕਰ ਰਿਹਾ ਸੀ ਹਰਪ੍ਰੀਤ ਸਿੰਘ। ਤੇ ਇਹ ਕਹਿ ਰਿਹਾ ਸੀ ਫਿਰ ਸਿਧਾਂਤਾਂ ਦੀ ਗੱਲ ਕਿ ਸਿਧਾਂਤ ਤਾਂ ਤੁਹਾਡੀ ਜੇ ਪਹਿਚਾਣ ਵੱਖਰੀ ਰਹੂਗੀ ਤਾਂ ਸਿਧਾਂਤ ਰਹਿਣਗੇ, ਤੇ ਇਸ ਕਰਕੇ ਉਹ ਇਸ ਪਾਸੇ ਵੱਲ ਨੂੰ ਕਰ ਰਿਹਾ ਵੀ ਤੁਹਾਡੀ ਇਹ ਸਿਆਸਤ ਹੈ ਜਿਹੜੀ ਤਾਂ ਸਿੱਖਾਂ ਦੀ ਪਹਿਚਾਣ ਜਾਂ ਪੰਥ ਜੀ ਦੀ ਗੱਲ ਉੱਤੇ, ਇਹ ਪੰਥ ਦੀ ਗੱਲ ਹੋ ਕੇ ਇਹਨਾਂ ਨੇ darbarsahib ਦੇ ਜਾਂ ਅਕਾਲ ਤਖਤ ਦੇ ਅੱਗੇ ਪੇਸ਼ ਹੋਇਆ ਸੀ sukhbirsinghbadal, ਉਹ ਪੰਥ ਇਹੀ ਕਹਿੰਦਾ ਵੱਖਰੀ ਹੋਂਦ, ਵੱਖਰੀ ਪਹਿਚਾਣ, ਵੱਖਰਾ ਹੀ ਸਾਰੀ ਸਮਝ ਸਿਆਸਤ ਦੀ ਤੇ ਸਪਿਰਚੁਅਲ ਲੈਵਲ ਦੀ ਜਿਹੜੀ ਅਧਿਆਤਮਿਕ ਸਮਝ ਆ ਉਹ ਵੀ ਵੱਖਰੀ, ਇਹ ਸੱਭਿਆਚਾਰ, ਇਹ ਸਾਰੀਆਂ ਗੱਲਾਂ ਦਾ ਵੱਲ ਉਹ ਇਸ਼ਾਰਾ ਕਰਦਾ।
ਵੱਖਰਾ ਸੱਭਿਆਚਾਰ।
ਤੇ ਇਹਦੇ ਵਿੱਚੋਂ ਤੁਹਾਡੀ politics ਵੱਖਰੀ ਨਿਕਲਦੀ ਆ। ਜੇ ਤੁਹਾਡੀ ਪਹਿਚਾਣ ਵੱਖਰੀ ਨਹੀਂ ਮੋਟੇ ਲੈਵਲ ਤੇ, ਤੇ ਫਿਰ ਤੁਸੀਂ ਕੋਈ ਵੱਖਰੀ politics ਵੀ ਨਹੀਂ ਕਰ ਸਕਦੇ। ਇਹ ਜਿਹੜੀ politics ਚੱਲੀ ਸੀਗੀ ਸਾਡੀ 78 ਤੋਂ, ਜਿਹਦੇ ਬਾਰੇ ਅਕਾਲ ਤਖਤ ਦੇ ਵਿੱਚ ਹੁਕਮਨਾਮੇ ਨੇ ਕਿਹਾ, ਉਸ politics ਨੇ ਸਿੱਖਾਂ ਦੀ ਵੱਖਰੀ ਹੋਂਦ ਨੂੰ ਖੋਰਾ ਲਾਇਆ, ਵੱਡਾ ਖੋਰਾ ਲਾਇਆ, ਤੇ ਉਹਦੇ ਵਿੱਚੋਂ ਹੀ ਆਹ ਕਤਲੇਆਮ ਨਿਕਲੇ, ਖੂਨ ਖਰਾਬਾ ਹੋਇਆ ਸਾਰਾ। ਇਹ ਨਹੀਂ ਹੋਇਆ ਵੀ ਤੁਹਾਡੇ ਮਾਈਨੋਰਿਟੀ ਕਰਕੇ ਹੋਇਆ, ਉਹਦੇ ਤੁਸੀਂ politics ਵੱਖਰੀ ਕਿਸਮ ਦੀ ਕੀਤੀ ਹੈ ਤੇ ਉਹਦੇ ਵਿੱਚੋਂ ਹੀ ਤਿੱਖੀ politics ਵੀ ਨਿਕਲੀ ਤੇ ਸਾਰਾ ਕੁਝ ਉਸੇ 'ਚ ਹੀ ਹੋਇਆ ਸਾਰਾ। ਉਹਦੇ ਵਿੱਚੋਂ ਹੀ ਪੰਜਾਬ ਅੱਜ 18ਵੇਂ ਨੰਬਰ ਤੇ ਬਿਲਕੁਲ ਸਾਰੇ ਦੇਸ਼ ਵਿੱਚ ਥੱਲੇ ਵਾਲੇ ਇਕਨੋਮਿਕ ਮੀਟਰ ਤੇ ਪਹੁੰਚ ਗਿਆ। ਕਿਉਂ ਪਹੁੰਚਿਆ, ਕਿਵੇਂ ਪਹੁੰਚਿਆ, ਇਹ ਗੱਲ ਸਾਰੀ, ਇਹ ਸਾਰਾ ਕੁਝ ਉਹਦੇ ਨਾਲ ਹੀ ਜੁੜਿਆ ਹੋਇਆ, ਉਸ politics ਨਾਲ। ਤੇ ਇਸ ਕਰਕੇ ਵੱਖਰੀ ਜਦੋਂ ਵੱਖਰੀ ਰਾਜ ਕਰਨ ਵਾਲਿਆਂ ਦੀ ਵੱਖਰੀ ਪਹਿਚਾਣ ਨਾ ਰਹੀ, ਵੱਖਰੀ ਥਿੰਕਿੰਗ ਨਾ ਰਹੀ, ਤਾਂ ਪੰਜਾਬ ਦੀ ਰੀਜਨਲ ਪਾਰਟੀ ਵੀ ਕਿਵੇਂ ਬਣਨੀ ਸੀ ਜਾਂ ਰੀਜਨਲ ਉਹਦੀ ਪਾਵਰ ਵੀ ਕਿਵੇਂ ਰਹਿਣੀ ਸੀ? ਉਹ ਰੀਜਨਲ ਲੈਵਲ ਤੇ akalidal ਵੀ ਖਤਮ ਹੋ ਗਿਆ। ਤੇ ਇਹ ਸਾਰਾ ਕੁਝ ਹੁਣ ਗੁਆ ਚੁੱਕਿਆ, ਬਿਲਕੁਲ ਹੁਣ ਪੱਧਰਾ ਹੋਇਆ ਵਾ। ਇਹਦੇ ਚੋਂ ਨਵਾਂ ਕੀ ਉੱਭਰਦਾ? ਨਵਾਂ ਉੱਭਰਨ ਦੇ ਅਸਾਰ ਕੱਲ੍ਹ ਆਏ ਹੈ, ਜਿਹਦੇ ਤੇ ਸ਼ਰੇਆਮ ਦੋ ਧਾਰਾਂ ਬਣ ਗਈਆਂ। ਜੇ ਦੂਜੀ ਧਾਰਾ ਥੋੜ੍ਹੀ ਜਿਹੀ ਸਿਆਣੀ ਹੋਵੇ, ਜਿਹੜੀ ਮਸਤੂਆਣੇ ਇਕੱਠੇ ਹੋਏ ਸੀ, ਤੇ ਉਹ ਛੋਟੇ ਮੋਟੇ ਜਿਹੜੇ ਫਰਕਾਂ ਨੂੰ ਆਪਦਿਆਂ ਨੂੰ ਭੁੱਲ ਕੇ ਤੇ ਉਹ ਇਕੱਠੇ ਹੋ ਕੇ ਇੱਕ ਅਕਾਲ ਤਖਤ ਦੀ ਨੂੰ ਸਮਰਪਿਤ ਹੀ ਹੋ ਜਾਣ, ਜਾਂ ਉਹਦਾ ਜਿਹੜਾ 2 ਦਸੰਬਰ ਦਾ ਹੁਕਮਨਾਮਾ ਉਸੇ ਪ੍ਰਤੀ ਉਹ ਇੱਕ ਮਤ ਹੋ ਜਾਣ ਜਾਂ ਲਾਗੂ ਕਰਨ ਲਈ ਉਹ ਸਾਰੇ ਇਕੱਠੇ ਹੋ ਜਾਣ, ਤਾਂ ਉਹ ਕਾਫੀ ਹੱਦ ਤੱਕ ਉਹ ਆਇਡੈਂਟੀਟੀ, ਸਿੱਖ ਆਇਡੈਂਟੀਟੀ ਦਾ ਉਹ ਕੰਮ ਕਰ ਸਕਦੇ ਆ। ਤੇ ਬਾਦਲ akalidal ਆਪਣੇ ਆਪ ਵਿੱਚ ਫਿਰ ਚੱਲ ਨਹੀਂ ਪਾਏਗਾ ਜਿਸ ਲੈਵਲ ਤੇ ਚਲਾ ਰਿਹਾ। ਹਾਂਜੀ,
ਪਰ ਸਰ ਨਾਲ ਹੀ ਜਿਵੇਂ ਅਕਾਲ ਤਖਤ ਦੇ ਜਿਹੜੇ ਜਥੇਦਾਰ ਆ ਗਿਆਨੀ ਰਘਬੀਰ ਸਿੰਘ, ਉਹਨਾਂ ਦੀ ਭੂਮਿਕਾ ਬਾਰੇ ਵੀ ਕਈ ਤਰ੍ਹਾਂ ਦੇ ਸਵਾਲ ਤਾਂ ਉੱਠਦੇ, ਪਰ ਉਹਨਾਂ ਨੇ ਕੱਲ੍ਹ ਜਿਸ ਢੰਗ ਨਾਲ 7 ਮੈਂਬਰੀ ਕਮੇਟੀ ਦੀ ਜਿਹੜੀ ਵਾਧਾ ਕਰਨ ਦੀ ਉਹਦੇ 'ਚ ਗੱਲ ਕੀਤੀ ਹੈ akalidal ਨੇ, ਉਸ ਨੂੰ ਰੱਦ ਕਰਤਾ, ਕਿਹਾ ਕਿ ਸਿੱਖ ਸਾਹਿਬਾਨ ਵੱਲੋਂ ਇਸ ਨੂੰ ਕੋਈ ਮਾਨਤਾ ਨਹੀਂ ਹੈ, ਕੋਈ ਪ੍ਰਵਾਨਗੀ ਨਹੀਂ ਹੈ। ਤਾਂ ਇਸ ਦੇ ਬਾਰੇ ਕੀ ਕਹਿਣਾ ਕਿ ਕੀ ਲੱਗ ਰਿਹਾ ਤੁਹਾਨੂੰ?
ਦੇਖੋ, ਜੇ ਤੁਸੀਂ ਇੱਕ ਨਾ ਜਥੇਦਾਰਾਂ ਬਾਰੇ ਗੱਲ ਕਰੋ, ਜਥੇਦਾਰਾਂ ਵਿੱਚ ਵੀ ਦੋ ਹੈਗੀਆਂ ਸਿੱਧੀਆਂ ਧਾਰਾਂ। ਇੱਕ ਤਾਂ ਲਚਕਾਊ ਜੀ ਟਾਈਪ ਦੀ, ਵੇਵਰਿੰਗ ਜੀ, ਢਿੱਲੀ ਮਿੱਠੀ ਜੀ, ਉਹ ਗਿਆਨੀ ਰਘਬੀਰ ਸਿੰਘ ਦੀ ਪਹੁੰਚ ਹੈ। ਮਤਲਬ ਕਿ ਵੀ ਡੰਗ ਟਪਾਊ ਜੀ, ਮੌਕਾ ਜਾਂ ਬਸ ਇਸੇ ਕਿਤੇ ਮੌਕਾ ਸਨਾਸ਼ੀ ਬਹੁਤੀ ਜਿਹਦੇ ਚ ਹੋਣੀ। ਤੇ ਦੂਜੇ ਪਾਸੇ ਹਰਪ੍ਰੀਤ ਦੀ ਸਿੱਧੀ ਹੈ, ਉਹ ਉਸ ਤੇ ਪਹਿਰਾ ਦਿੰਦਾ। ਇਸੇ ਕਰਕੇ ਉਹਨੂੰ ਜਿਹੜਾ ਇਨਾਮ ਵੀ ਦਿੱਤਾ ਫੂਲਾ ਸਿੰਘ ਦਾ, ਫੂਲ ਤੇ ਜਿਹੜਾ ਫੂਲਾ ਸਿੰਘ ਦਾ ਇਸੇ ਕਰਕੇ ਦਿੱਤਾ ਇਨਾਮ ਕਿਉਂਕਿ ਉਹ ਬੜੀ ਤਿੱਖੀ ਧਾਰਾ ਤੇ ਇੱਕੋ ਤੇ ਖੜਾ ਹੈ।
ਅਕਾਲੀ ਫੂਲਾ ਸਿੰਘ,
ਮੈਨੂੰ ਹੁਣ ਐਂ ਵੀ ਲੱਗਣ ਲੱਗ ਗਿਆ ਵੀ ਉਹਦੀ ਸ਼ਾਇਦ ਬੈਕਗ੍ਰਾਉਂਡ ਹੀ ਹੈ ਜਿਹੜੀ ਘਰ ਦੀ ਜਾਂ ਜਿਸ ਕਮਿਊਨਿਟੀ ਨੂੰ ਉਹ ਬਿਲੋਂਗ ਕਰਦਾ ਹੈ, ਉਹਦਾ ਵੀ ਇਸ ਕਿਸਮ ਦੀ ਧਾਰਾ 'ਚ ਵੱਡਾ ਉਸ ਕਿਸਮ ਦੇ ਮਾਨਸਿਕ ਮੇਕਅਪ ਦੇ ਵਿੱਚ ਕੁਝ ਕੁਦਰਤੀ ਲੈਵਲ ਤੇ ਵੀ ਹੁੰਦਾ ਹੈ। ਤੇ ਜਿਹੜੀ ਹੁਣ ਐਲੀਟ ਸਿੱਖ ਹੈ, ਐਲੀਟ ਸਿੱਖ ਹੈ, ਜਿਹੜੇ ਅਮੀਰ ਸਿੱਖ ਹੈ, ਜਿਹੜੇ ਅਸਲ ਵਿੱਚ ਜਿਨ੍ਹਾਂ ਨੇ ਰਾਜ ਕਰਨਾ ਹੁੰਦਾ, ਜਿਹੜੇ ਅੰਗਰੇਜ਼ਾਂ ਵੇਲੇ ਵੀ ਜਿਹੜੇ ਪੰਜਾਬ ਚੀਫ ਸੀਗੇ ਉਹਨਾਂ ਦਾ ਰੂਪ ਹੈ ਹੁਣ, ਜਿਹੜੇ ਅੰਗਰੇਜ਼ਾਂ ਨਾਲ ਜੁੜੇ ਹੋਏ ਸੀਗੇ ਪੰਜਾਬ ਚੀਫਸ, ਉਹਨਾਂ ਦਾ ਰੂਪ ਹੁਣ akalidal ਹੀ ਹੈ, akalidalbadal ਹੀ ਹੈ, ਅਮੀਰ ਬੰਦਿਆਂ ਦਾ, ਐਲੀਟ ਬੰਦਿਆਂ ਦਾ। ਇਸ ਇੱਕ ਪਾਸੇ ਐਲੀਟ ਹੈ, ਇੱਕ ਪਾਸੇ ਦੂਜੇ ਖੜ ਗਏ। ਇਸ ਕਿਸਮ ਦੀ ਜਿਹੜੀ ਡਿਵੀਜ਼ਨ ਹੈ ਨਾ ਤੁਹਾਨੂੰ ਪ੍ਰਤੱਖ ਦਿਖਾਈ ਦੇਵੇ ਪਰ ਹੈਗੀ ਹੈ। ਮੈਨੂੰ ਐਂ ਲੱਗਦਾ ਵੀ ਜੇ ਕਿਤੇ ਹੋਰ ਕਿਸੇ ਲੈਵਲ ਤੇ ਹੁੰਦਾ, ਹੋਰ ਕਿਸੇ ਸੋਸ਼ਲ ਬੈਕਗ੍ਰਾਉਂਡ 'ਚ ਹੁੰਦਾ ਇਹ ਗਿਆਨੀ ਹਰਪ੍ਰੀਤ ਸਿੰਘ, ਤਾਂ ਇੰਨਾ ਤਿੱਖਾ ਸਟੈਂਡ ਨਹੀਂ ਲੈ ਸਕਦਾ ਜਿੰਨਾ ਲੈ ਰਿਹਾ। ਜਿਹੜੀ ਪਰਵਾਹ ਹੀ ਨਹੀਂ ਕਰ ਰਿਹਾ, ਉਹ ਕਹਿੰਦਾ ਵੀ ਕੱਢ ਦਿਓ ਕੱਢਣਾ ਤਾਂ ਮੈਨੂੰ। ਇਹ ਹੈ ਜਿਹੜੀ ਤਿੱਖੀ ਧਾਰਾ ਜਿਹੜੀ ਇਹ ਉਸ ਨੂੰ ਉਹ ਰਿਪਰੈਜ਼ੈਂਟ ਕਰ ਰਿਹਾ। ਤੇ ਇਹ ਫਿਰ ਰੰਗਰੇਟੇ ਗੁਰੂ ਦੇ ਬੇਟੇ ਵਾਲੀ ਗੱਲ ਵੀ ਉੱਥੇ ਹੀ ਲਾਗੂ ਹੁੰਦੀ ਹੈ। ਤੇ ਇਸ ਕਰਕੇ ਚਲੋ ਤਿੱਖੀ ਧਾਰਾ ਉਹਨੇ ਖੜੀ ਕਰਤੀ ਹੈ। ਤੇ ਦੂਜੇ ਪਾਸੇ ਇਹ ਆ ਵੀ ਸਾਰੇ ਉਹਦੇ ਨਾਲ ਮੈਨੂੰ ਇਸ ਗੱਲ ਦਾ ਲੱਗਿਆ ਵੀ ਇਹ ਕਾਫੀ ਹੱਦ ਤੱਕ ਇੱਕ ਨਵਾਂ ਡਿਵੈਲਪਮੈਂਟ ਹੈ ਜਿਹਦੇ 'ਚ ਦਲਜੀਤ ਸਿੰਘ ਤੇ ਮਨਧੀਰ ਸਿੰਘ ਇਹ ਸਾਰੇ ਬੋਲੇ ਆ। ਤੇ ਇਹ ਇਹਨਾਂ ਦਾ ਬੋਲਣਾ ਵੀ ਆਪਣੇ ਆਪ ਵਿੱਚ, ਕਿਉਂਕਿ ਇਹਨਾਂ ਨਾਲ ਕਾਫੀ ਇੱਕ ਧਾਰਾ ਜੁੜੀ ਹੋਈ ਹੈ, ਇਹ ਬੰਦੇ ਬੋਲਣਾ ਵੀ ਆਪਣੇ ਆਪ 'ਚ ਹੁੰਦਾ ਵੀ ਉਸ ਧਾਰਾ ਨੂੰ।
ਕੁੱਕੀ ਗਿੱਲ ਵੀ ਉੱਥੇ ਪਹੁੰਚਿਆ ਸੀ।
ਹਾਂਜੀ, ਕੁੱਕੀ ਗਿੱਲ ਵੀ ਉੱਥੇ ਪਹੁੰਚਿਆ ਸੀ। ਇਸ ਧਾਰਾ ਨੂੰ ਥੋੜ੍ਹੀ ਜਿਹੀ ਤਾਕਤ ਮਿਲਦੀ ਹੈ ਜਿਹੜੀ ਕਿ ਅਕਾਲ ਤਖਤ ਦੇ ਹੁਕਮਨਾਮੇ ਨੂੰ ਇੰਪਲੀਮੈਂਟ ਕਰਨ ਦੀ ਧਾਰਾ ਹੈ।
ਉਸ ਧਾਰਾ ਨੂੰ ਇਹ ਕੱਲ੍ਹ ਵਾਲੇ ਪ੍ਰੋਗਰਾਮ ਨੇ ਕਾਫੀ ਤਾਕਤ ਦਿੱਤੀ ਹੈ। ਤੇ ਇਹ ਅਨਐਕਸਪੈਕਟਡ ਸੀ, ਬੇਸ਼ੱਕ ਭਾਵੇਂ ਉੱਥੇ ਗੁਰਮਤਿ ਸਭਾ ਹੀ ਰੱਖੀ ਸੀ, ਪੋਲੀਟੀਕਲ ਕੋਈ ਗੱਲਬਾਤ ਨਹੀਂ ਸੀ, ਪਰ ਗੱਲ ਸਾਰੀ ਉੱਥੇ ਪੋਲੀਟੀਕਲ ਹੀ ਹੋਈ ਹੈ। ਤੇ ਜਿਹਦੇ ਵਿੱਚ ਜਿਹੜਾ ਤਿੱਖੀ ਧਾਰਾ ਉਹ ਗਿਆਨੀ ਹਰਪ੍ਰੀਤ ਸਿੰਘ ਨੇ ਕਹਿ ਦਿੱਤੀ ਵੀ ਤੁਸੀਂ politics ਗੁਲਾਮਾਂ ਵਾਲੀ politics ਕਰਨੀ ਹੈ ਕਿ ਤੁਸੀਂ ਆਪਣੀ ਹਸਤੀ ਹਸੀਅਤ ਵਾਲੀ politics ਕਰਨੀ ਹੈ, ਜਾਂ ਇੱਕ ਜਿਸ ਤਰੀਕੇ ਨਾਲ ਅੱਜ ਕੱਲ੍ਹ ਭਾਗੀਦਾਰੀ ਤੇ ਹਿੱਸੇਦਾਰੀ ਦੀ politics, ਜਿਹਦੇ ਬਾਰੇ ਰਾਹੁਲ ਗਾਂਧੀ ਵੀ ਕਹਿ ਰਿਹਾ ਕਿ ਦਲਿਤਾਂ ਦਾ ਹੁਣ ਹਿੱਸੇਦਾਰੀ ਦੀ politics ਚੱਲਣੀ ਚਾਹੀਦੀ ਹੈ ਤੇ ਰਿਪਰੈਜ਼ੈਂਟੇਸ਼ਨ ਦੀ politics ਨਹੀਂ ਵੀ ਤੁਹਾਨੂੰ ਅਸੀਂ ਆਹ ਜਿਹੜੀ ਆ ਰੈਜ਼ਰਵੇਸ਼ਨ ਰੱਖੀ ਹੈ ਤੇ ਰੈਜ਼ਰਵੇਸ਼ਨ ਵਿੱਚ ਤੁਹਾਨੂੰ ਤੁਹਾਡੀ ਆਹ ਰੈਜ਼ਰਵੇਸ਼ਨ 'ਚ ਇੰਨੇ ਤੁਹਾਡੇ MP ਲੈ ਲਏ ਆ ਜਾਂ ਇੰਨੇ ਤੁਹਾਡੇ ਆਹ ਨੌਕਰੀਆਂ 'ਚ ਲੈ ਗਏ, ਇਹਨੂੰ ਅਸੀਂ ਰਿਪਰੈਜ਼ੈਂਟੇਸ਼ਨ ਦੀ politics ਕਹਿੰਦੇ ਹਾਂ। ਸਿੱਧੀ ਇਹਦੇ 'ਚ ਭਾਗੀਦਾਰੀ ਦੀ ਜਿਹੜੀ ਪਾਵਰ ਵਿੱਚ ਸਿੱਧੇ ਹਿੱਸੇਦਾਰੀ ਦੀ politics ਹੁੰਦੀ ਆ, ਉਹ ਵੱਡੀ ਹੈ। ਉਹ ਹੁਣ ਨੈਸ਼ਨਲ ਲੈਵਲ ਤੇ ਵੀ ਗੱਲ ਚੱਲੀ ਹੈ, ਇੱਥੇ ਵੀ ਚੱਲਣੀ ਚਾਹੀਦੀ ਹੈ। ਹਿੱਸੇਦਾਰੀ ਦੀ politics ਉੱਤੇ ਗੱਲ ਕਰਨੀ ਚਾਹੀਦੀ ਹੈ। ਤੇ ਇਸ ਕਰਕੇ ਜਿਹੜਾ ਵੱਖਰਾ ਹੋਣ ਦੀ ਗੱਲ ਨਾਲੋਂ ਜਿਹੜੀ ਹਿੱਸੇਦਾਰੀ ਦੀ ਇਸ ਦੇਸ਼ 'ਚ ਰਹਿ ਕੇ ਇੱਕ ਸਾਰੀ ਹਿੱਸੇਦਾਰੀ ਦੀ politics ਹੈ, ਉਹਦੇ ਉੱਤੇ ਸ਼ਾਇਦ ਸਿੱਖਾਂ ਦਾ ਕੋਈ ਹੁਣ ਵੱਡਾ ਹਿੱਸਾ ਉਸ ਪਾਸੇ ਆ ਜੇ ਤਾਂ ਇਹ politics ਦਾ ਰੂਪ ਪੰਜਾਬ ਵਿੱਚ ਬਦਲ ਜਾਏਗਾ, ਪੰਥ ਦਾ ਰੂਪ ਵੀ ਬਦਲ ਜਾਏਗਾ ਤੇ ਫਿਰ ਕਾਫੀ ਹੱਦ ਤੱਕ ਸਾਰੀ ਸਿਆਸਤ ਬਦਲੇਗੀ। ਹਾਂਜੀ।
ਸਿੱਧੂ ਸਾਹਿਬ, ਆਪਣਾ ਸਮਾਂ ਵੀ ਸਮਾਪਤ ਹੋ ਗਿਆ, ਸੰਖੇਪ 'ਚ ਕੋਈ ਹੋਰ ਤੁਸੀਂ ਗੱਲ ਕਹਿਣੀ ਹੋਵੇ?
ਸੰਖੇਪ, ਕੱਲ੍ਹ ਦੀ ਡਿਵੈਲਪਮੈਂਟ ਹੈ, ਮੈਨੂੰ ਕਾਫੀ ਲੱਗਦਾ ਵੀ ਇਹ ਡਿਵੈਲਪਮੈਂਟ ਅੱਗੇ ਹੁਣ ਪਿੱਛੇ ਨਹੀਂ ਹੁੰਦੀ, ਅੱਗੇ ਜਾਊ, ਕਿਉਂਕਿ ਜਿਹੜਾ ਅਕਾਲ ਤਖਤ ਦੇ ਜਥੇਦਾਰ ਵੀ ਮਜਬੂਰੀ 'ਚ ਹੋ ਕੇ ਉਹਨੂੰ ਫੇਰ ਮੁੜ ਕੇ ਰਘਬੀਰ ਸਿੰਘ ਨੂੰ, ਗਿਆਨੀ ਰਘਬੀਰ ਸਿੰਘ ਨੂੰ ਕਈ ਸਟੈਂਡ ਲੈਣੇ ਪੈਂਦੇ ਆ, ਭਾਵੇਂ ਉਹ ਬੜਾ ਹਿਚਕਚਾਹਟ ਹੈ ਸਾਰੀ, ਉਹਦੇ ਸਟੈਂਡ ਲੈਣ ਪਿੱਛੇ ਕਲੀਅਰ ਨਹੀਂ ਹੁੰਦਾ, ਪਰ ਅਲਟੀਮੇਟਲੀ ਜਿਵੇਂ ਤੁਸੀਂ ਕੱਲ੍ਹ ਦੱਸਿਆ ਵੀ ਉਸਨੇ ਉਹਨੂੰ ਕਹਿ ਤਾ ਵੀ ਤੁਸੀਂ ਵਰਕਿੰਗ ਕਮੇਟੀ ਐਕਸਪੈਂਡ ਨਹੀਂ ਕਰ ਸਕਦੀ 7 ਮੈਂਬਰ ਕਮੇਟੀ ਨੂੰ। ਤੇ ਬਾਕੀ ਉਹਨਾਂ ਨੇ ਬੜੀ ਹੈਰਾਨੀ ਵਾਲੀ ਗੱਲ ਆ, ਆਪਣਾ ਸਾਰਾ ਕੰਮ ਕਰ ਲਿਆ akalidal ਨੇ। ਹੁਣ 7 ਮੈਂਬਰੀ ਕਮੇਟੀ ਕੀ ਕਰੇਗੀ, ਕੋਈ ਉਹਦਾ ਮੀਨਿੰਗ ਰਹਿ ਗਿਆ ਕਿ ਨਹੀਂ ਰਹਿ ਗਿਆ? ਜਦੋਂ ਉਹ ਤਾਂ ਕਹਿੰਦੇ ਅਸੀਂ ਮੈਂਬਰਸ਼ਿਪ ਕਰ ਲਈ ਆ, ਆਲਮੋਸਟ ਕਰ ਹੀ ਲਈ ਆ ਉਹਨਾਂ ਨੇ। ਤਾਂ ਇਹ ਸਾਰਾ ਕੁਛ ਦੇ ਵੇਲੇ ਹੁਣ ਆਉਂਦੇ ਦਿਨਾਂ ਵਿੱਚ ਕਾਫੀ ਜ਼ਿਆਦਾ ਕਲੀਅਰ ਹੋਏਗਾ। ਤੇ ਸਿੱਖਾਂ ਦੇ ਵਿੱਚੋਂ ਹੌਲੀ ਜਿਹੜੀ ਪੰਥ ਦੇ ਵਿੱਚ ਕਨਫਿਊਜ਼ਨ ਸੀ, ਭੁਲੇਖੇ ਸੀ, ਉਹ ਥੋੜ੍ਹੇ ਜਿਹੇ ਛੰਡ ਰਹੇ ਆ, ਥੋੜ੍ਹੀਆਂ ਲਾਈਨਾਂ ਖਿੱਚੀਆਂ ਜਾ ਰਹੀਆਂ। ਹਾਂਜੀ।
ਇੱਥੇ ਹੀ ਅਸੀਂ ਅੱਜ ਦਾ ਪ੍ਰੋਗਰਾਮ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ, ਜੇ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ, ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਜੇ ਤੁਹਾਡੀ ਇਸ ਗੱਲਬਾਤ ਬਾਰੇ ਕੋਈ ਟਿੱਪਣੀ ਹੋਵੇ, ਕੋਈ ਰਾਏ ਹੋਵੇ, ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਿੱਧੂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, thank you, ਸ਼ੁਕਰੀਆ।